ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਬਣਾਵਾਂਗੇ ਗਰਮੀਆਂ ਦੇ ਵਿੱਚ ਠੰਡੀ ਤਾਸੀਰ ਵਾਲੀਆਂ ਪਿੰਨੀਆਂ। ਜੇਕਰ ਤੁਸੀਂ ਰੋਜ਼ ਇਹ ਪਿੰਨੀ ਖਾਵੋਗੇ ਤਾਂ ਤੁਹਾਨੂੰ ਥਕਾਨ, ਕਮਜ਼ੋਰੀ ਬਿਲਕੁਲ ਵੀ ਮਹਿਸੂਸ ਨਹੀਂ ਹੋਵੇਗੀ। ਤੁਹਾਡਾ ਸਰੀਰ ਬਿਲਕੁਲ ਚੁਸਤ ਬਣਿਆ ਰਹੇਗਾ। ਇਹ ਪਿੰਨੀਆਂ ਬਣਦੀਆਂ ਹੀ ਇੰਨੀਆਂ ਸਵਾਦ ਨੇ ਕਿ ਤੁਹਾਡਾ ਰੋਜ਼ ਦਿਲ ਕਰੇਗਾ ਕਿ ਅਸੀਂ ਬਾਰ-ਬਾਰ ਇਹਨਾਂ ਨੂੰ ਖਾਈਏ। ਚਲਿਏ ਸ਼ੁਰੂ ਕਰਦੇ ਹਾਂ ਇਹ ਪਿੰਨੀਆਂ ਬਣਾਉਣਾ। ਸਭ ਤੋਂ ਪਹਿਲਾਂ ਅਸੀਂ ਇੱਕ ਕੌਲੀ ਕਣਕ ਦੇ ਆਟੇ ਦੀ ਲੈ ਲਈ ਹੈ। ਆਟੇ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਛਾਣ ਕੇ ਲਿਆ ਹੈ। ਇੱਕ ਕੌਲੀ ਅਸੀਂ ਫੁੱਲ ਮਖਾਣਿਆਂ ਦੀ ਲਈ ਹੈ। ਇੱਕ ਕੌਲੀ ਹੀ ਅਸੀਂ ਧਾਗੇ ਵਾਲੀ ਮਿਸ਼ਰੀ ਲਈ ਹੈ ਤੇ ਅੱਧੀ ਕੌਲੀ ਅਸੀਂ ਚਾਰੇ ਮਗਜ ਲਏ ਹਨ। ਅੱਧੀ ਕੌਲੀ ਹੀ ਅਸੀਂ ਸੂਜੀ ਦੀ ਲਵਾਂਗੇ। ਸੂਜੀ ਵੀ ਅਸੀਂ ਬਰੀਕ ਵਾਲੀ ਇੱਥੇ ਲਈ ਹੈ। ਸਭ ਤੋਂ ਪਹਿਲਾਂ ਅਸੀਂ ਮਖਾਣਿਆਂ ਨੂੰ ਰੋਸਟ ਕਰਾਂਗੇ। ਉਸ ਦੇ ਲਈ ਮੈਂ ਗੈਸ ਦੇ ਉੱਪਰ ਇੱਕ ਕੜਾਹੀ ਚੜ੍ਹਾ ਦਿੱਤੀ ਹੈ। ਹੁਣ ਅਸੀਂ ਇੱਕ ਕੌਲੀ ਮਖਾਨਿਆਂ ਦੀ ਪਾ ਦੇਵਾਂਗੇ ਅਤੇ ਇਸ ਨੂੰ ਹਿਲਾਉਂਦੇ ਹੋਏ ਰੋਸਟ ਕਰ ਲਵਾਂਗੇ। ਫੁੱਲ ਮਖਾਣਿਆਂ ਦੀ ਜਿਹੜੀ ਤਾਸੀਰ ਆ, ਉਹ ਠੰਡੀ ਹੁੰਦੀ ਹੈ। ਇਹ ਖਾਣ ਨਾਲ ਵੈਸੇ ਵੀ ਜਿਹੜੀਆਂ ਬੈਕ ਦੀਆਂ ਪ੍ਰੋਬਲਮਾਂ ਆ, ਉਹਨਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਇਸ ਲਈ ਅਸੀਂ ਇਹਨਾਂ ਨੂੰ ਪਿੰਨੀਆਂ ਦੇ ਵਿੱਚ ਪਾਇਆ ਹੈ। ਸਾਡੇ ਫੁੱਲ ਮਖਾਣੇ ਬਣ ਕੇ ਤਿਆਰ ਹੋ ਗਏ ਆ। ਹੁਣ ਅਸੀਂ ਮਿਸਰੀ ਨੂੰ ਪੀਸ ਕੇ ਤਿਆਰ ਕਰ ਲਿਆ ਹੈ। ਤੁਸੀਂ ਦੇਖ ਸਕਦੇ ਆ ਕਿ ਅਸੀਂ ਮਿਸ਼ਰੀ ਨੂੰ ਬਿਲਕੁਲ ਬਰੀਕ ਪੀਸਿਆ ਹੈ। ਹੁਣ ਅਸੀਂ ਇਸ ਨੂੰ ਇੱਕ ਕੌਲੀ ਵਿੱਚ ਕੱਢ ਲਵਾਂਗੇ। ਉਸੇ ਮਿਕਸੀ ਵਾਲੇ ਜੱਗ ਵਿੱਚ ਅਸੀਂ ਫੁੱਲ ਮਖਾਣਿਆਂ ਨੂੰ ਪਾ ਕੇ ਪੀਸ ਲਵਾਂਗੇ ਅਤੇ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ। ਦੂਸਰੀ ਤਰਫ ਅਸੀਂ ਗੈਸ ਦੇ ਉੱਪਰ ਇੱਕ ਕੜਾਹੀ ਰੱਖ ਦੇਵਾਂਗੇ ਅਤੇ ਉਸ ਦੇ ਵਿੱਚ ਅੱਧੀ ਕੜਛੀ ਦੇਸੀ ਘਿਓ ਦੀ ਪਾ ਦੇਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਅੱਧੀ ਕੌਲੀ ਸੂਜੀ ਦੀ ਪਾ ਦੇਵਾਂਗੇ। ਸੂਜੀ ਦੀ ਤਸੀਰ ਵੀ ਠੰਡੀ ਹੁੰਦੀ ਹੈ। ਇਸ ਦੇ ਵਿੱਚ ਬਹੁਤੀ ਮਾਤਰਾ ਵਿੱਚ ਫਾਈਬਰ ਪਾਇਆ ਜਾਂਦਾ ਹੈ। ਇਹ ਖਾਣ ਨਾਲ ਸਾਨੂੰ ਪੇਟ ਦੀਆਂ ਸਮੱਸਿਆਵਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਇਸ ਲਈ ਅਸੀਂ ਸੂਜੀ ਨੂੰ ਆਪਣੀ ਪਿੰਨੀਆਂ ਦੇ ਵਿੱਚ ਪਾਇਆ ਹੈ। ਸੂਜੀ ਨੂੰ ਅਸੀਂ ਲਗਾਤਾਰ ਹਿਲਾਉਂਦੇ ਹੋਏ ਹਲਕਾ ਜਿਹਾ ਰੋਸਟ ਕਰ ਲਵਾਂਗੇ। ਇੱਥੇ ਸਾਡੀ ਸੂਜੀ ਹਲਕੀ ਜਿਹੀ ਰੋਸਟ ਹੋ ਗਈ ਆ। ਹੁਣ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਕਣਕ ਦਾ ਆਟਾ। ਅਸੀਂ ਇੱਕ ਕੌਲੀ ਕਣਕ ਦਾ ਆਟਾ ਇਸ ਦੇ ਵਿੱਚ ਐਡ ਕਰ ਦੇਵਾਂਗੇ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਦੇ ਹੋਏ ਰੋਸਟ ਕਰ ਲਵਾਂਗੇ। ਇੱਥੇ ਸਾਨੂੰ ਪਿੰਨੀਆਂ ਦੇ ਮਿਸ਼ਰਣ ਵਿੱਚ ਘਿਓ ਘੱਟ ਲੱਗ ਰਿਹਾ ਹੈ, ਇਸ ਲਈ ਅਸੀਂ ਹੁਣ ਇਸ ਦੇ ਵਿੱਚ ਐਡ ਕਰਾਂਗੇ ਇੱਕ ਕੜਛੀ ਦੇਸੀ ਘਿਓ ਦੀ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਦੇ ਹੋਏ ਅਸੀਂ ਮਿਲਾ ਦੇਵਾਂਗੇ। ਸੂਜੀ ਅਤੇ ਆਟੇ ਨੂੰ ਭੁੰਨਦੇ ਹੋਏ ਸਾਨੂੰ ਇੱਥੇ ਪੰਜ ਮਿੰਟ ਹੋ ਗਏ ਆ। ਤੁਸੀਂ ਦੇਖ ਸਕਦੇ ਆ ਕਿ ਸਾਡੀ ਸੂਜੀ ਅਤੇ ਆਟੇ ਨੇ ਰੰਗ ਬਦਲਣਾ ਸ਼ੁਰੂ ਕਰ ਦਿੱਤਾ ਹੈ। ਅਸੀਂ ਇਸ ਨੂੰ ਥੋੜ੍ਹਾ ਕੁ ਟਾਈਮ ਹੋਰ ਪਕਾਵਾਂਗੇ। ਜੇਕਰ ਤੁਹਾਡਾ ਦਿਲ ਕੋਈ ਕੰਮ ਕਰਨ ਨੂੰ ਨਹੀਂ ਕਰਦਾ, ਤੁਹਾਨੂੰ ਥਕਾਨ ਮਹਿਸੂਸ ਹੁੰਦੀ ਹੈ, ਕਮਜ਼ੋਰੀ ਮਹਿਸੂਸ ਹੁੰਦੀ ਹੈ, ਤਾਂ ਤੁਸੀਂ ਇਹ ਪਿੰਨੀ ਰੋਜ਼ ਦੀ ਇੱਕ ਜ਼ਰੂਰ ਖਾਇਓ, ਤੁਹਾਨੂੰ ਇਸ ਦਾ ਅਸਰ ਜ਼ਰੂਰ ਦਿਸੇਗਾ। ਬੱਚਿਆਂ ਲਈ ਵੀ ਇਹ ਪਿੰਨੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ।
ਬੱਚਿਆਂ ਨੂੰ ਵੀ ਇਹ ਪਿੰਨੀ ਜ਼ਰੂਰ ਦੇਣੀ ਚਾਹੀਦੀ ਹੈ। ਇੱਥੇ ਸਾਡੇ ਜਿਹੜੀ ਸੂਜੀ ਆ ਤੇ ਆਟਾ ਆ, ਉਹ ਚੰਗੀ ਤਰ੍ਹਾਂ ਦੇ ਨਾਲ ਭੁੰਨ ਹੋ ਗਿਆ ਆ। ਹੁਣ ਅਸੀਂ ਗੈਸ ਦੀ ਫਲੇਮ ਬੰਦ ਕਰ ਦੇਵਾਂਗੇ ਅਤੇ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤਾਂ ਕਿ ਸਾਡੀ ਸੂਜੀ ਤੇ ਆਟਾ ਚੰਗੀ ਤਰ੍ਹਾਂ ਨਾਲ ਠੰਡਾ ਹੋ ਜਾਵੇ। ਅਸੀਂ ਕੜਛੀ ਦੇ ਨਾਲ ਸਾਰੇ ਮਿਸ਼ਰਣ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇੱਥੇ ਅਸੀਂ ਪਿੰਨੀਆਂ ਦੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਨਾਲ ਠੰਡਾ ਕਰ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਚਾਰੇ ਮਗਜ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਪੀਸੇ ਹੋਏ ਮਖਾਣੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਮਿਸ਼ਰੀ, ਜਿਸ ਨੂੰ ਅਸੀਂ ਪੀਸ ਕੇ ਤਿਆਰ ਕਰ ਲਿਆ ਹੈ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਮਿੱਠਾ ਜ਼ਿਆਦਾ ਜਾਂ ਘੱਟ ਪਾ ਸਕਦੇ ਆ। ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਅਸੀਂ ਹੱਥਾਂ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਇੱਥੇ ਸਾਡੀ ਠੰਡੀ ਤਾਸੀਰ ਵਾਲੀ ਪੰਜੀਰੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਚਾਹੋ ਤਾਂ ਇਸ ਨੂੰ ਇਸੇ ਤਰ੍ਹਾਂ ਵੀ ਖਾ ਸਕਦੇ ਆ, ਪਰ ਅਸੀਂ ਇਸ ਦੀਆਂ ਪਿੰਨੀਆਂ ਬਣਾਵਾਂਗੇ। ਅਸੀਂ ਥੋੜ੍ਹੇ ਜਿਹੇ ਮਿਸ਼ਰਣ ਨੂੰ ਹੱਥਾਂ ਦੇ ਵਿੱਚ ਲੈ ਲਵਾਂਗੇ ਅਤੇ ਉਸ ਦੀਆਂ ਗੋਲ-ਗੋਲ ਪਿੰਨੀਆਂ ਬਣਾਉਣੀਆਂ ਸ਼ੁਰੂ ਕਰ ਦੇਵਾਂਗੇ। ਤੁਸੀਂ ਜਿਸ ਤਰ੍ਹਾਂ ਦੀਆਂ ਚਾਹੋ ਪਿੰਨੀਆਂ ਬਣਾ ਕੇ ਤਿਆਰ ਕਰ ਸਕਦੇ ਆ। ਅਸੀਂ ਥੋੜ੍ਹੀਆਂ ਛੋਟੇ ਸਾਈਜ਼ ਦੀਆਂ ਪਿੰਨੀਆਂ ਹੀ ਬਣਾਵਾਂਗੇ। ਅਸੀਂ ਹੱਥਾਂ ਦੇ ਨਾਲ ਦਬਾਉਂਦੇ ਹੋਏ ਪਿੰਨੀਆਂ ਨੂੰ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਸਾਡੀ ਪਿੰਨੀ ਬਣ ਕੇ ਤਿਆਰ ਹੋ ਗਈ ਆ ਤੇ ਬਿਲਕੁਲ ਗੋਲ ਸ਼ੇਪ ਦੇ ਵਿੱਚ ਸਾਡੀ ਪਿੰਨੀ ਬਣੀ ਹੈ। ਅਸੀਂ ਇਸੇ ਤਰੀਕੇ ਦੇ ਨਾਲ ਬਾਕੀ ਪਿੰਨੀਆਂ ਬਣਾ ਕੇ ਤਿਆਰ ਕਰ ਲਵਾਂਗੇ ਅਤੇ ਸਾਰੀਆਂ ਪਿੰਨੀਆਂ ਨੂੰ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਉਮੀਦ ਹੈ ਕਿ ਅੱਜ ਦੀ ਮੇਰੀ ਇਹ ਠੰਡੀ ਤਾਸੀਰ ਵਾਲੀਆਂ ਪਿੰਨੀਆਂ ਬਣਾਉਣੇ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਪਿੰਨੀਆਂ ਬਣਾ ਕੇ ਆਪਣੇ ਬੱਚਿਆਂ ਨੂੰ ਦਵੋਗੇ। ਤੁਸੀਂ ਰੋਜ਼ ਦੀ ਇੱਕ ਪਿੰਨੀ ਦੁੱਧ ਜਾਂ ਚਾਹ ਦੇ ਨਾਲ ਜ਼ਰੂਰ ਲਵੋ, ਤੁਹਾਨੂੰ ਫਰਕ ਜ਼ਰੂਰ ਨਜ਼ਰ ਆਵੇਗਾ। ਮੈਂ ਤੁਹਾਨੂੰ ਪਿੰਨੀ ਨੂੰ ਤੋੜ ਕੇ ਦਿਖਾ ਦਿੰਦੀ ਹਾਂ ਕਿ ਸਾਡੀਆਂ ਪਿੰਨੀਆਂ ਕਿੰਨੀਆਂ ਵਧੀਆ ਬਣੀਆਂ ਹਨ ਅਤੇ ਕਿੰਨੀਆਂ ਸੌਫਟ ਬਣੀਆਂ ਹਨ। ਤੁਸੀਂ ਦੇਖ ਸਕਦੇ ਆ ਕਿ ਬਿਲਕੁਲ ਸਾਡੀਆਂ ਪਿੰਨੀਆਂ ਪਰਫੈਕਟ ਬਣੀਆਂ ਹਨ। ਜੇਕਰ ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਪਸੰਦ ਆਈ ਤਾਂ ਮੇਰੀ ਅੱਜ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।